ਬੀਤੇ ਦਿਨੀ ਸ਼ਹਿਰ ਦੇ ਵਿੱਚ ਇੱਕ ਵਪਾਰੀ ਨਾਲ ਗੋਲਡ ਲੋਨ ਦੇ ਨਾਂ ਤੇ ਠੱਗੀ ਹੋਣ ਦੀ ਖਬਰ ਜ਼ੋਰ-ਸ਼ੋਰ ਦੇ ਨਾਲ ਦਿਖਾਈ ਗਈ ਸੀ ਤੇ ਮਾਮਲਾ ਇਹ ਹੈ ਕਿ ਵਪਾਰੀ ਵੱਲੋਂ ਲਏ ਗਏ 17 ਲੱਖ ਦੇ ਲੋਨ ਦੇ ਬਦਲੇ ਆਈਸੀਆਈਸੀ ਬੈਂਕ ਵਿੱਚ 40 ਲੱਖ ਦੇ ਕਰੀਬ ਦਾ ਸੋਨਾ ਗਿਰਵੀ ਰੱਖਿਆ ਗਿਆ ਸੀ, ਪਰ ਇਹ ਸੋਨਾ ਇੱਕ ਜਾਲਸਾਜ਼ ਵਿਆਜ ਸਮੇਤ ਕਰਜ਼ੇ ਦੀ ਰਕਮ ਜਮ੍ਹਾਂ ਕਰਵਾ ਕੇ ਛੁਡਾ ਕੇ ਲੈ ਗਿਆ, ਜਦਕਿ ਬੈਂਕ ਵੱਲੋਂ ਇਸ ਦੀ ਕੋਈ ਪੁੱਛਗਿੱਛ ਨਹੀਂ ਕੀਤੀ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਪਰਿਵਾਰ ਦਾ ਦਾਅਵਾ ਹੈ ਕਿ ਬੈਂਕ ਦੇ ਕਾਗਜ਼ਾਂ ਤੇ ਉਸ ਦੇ ਜਾਅਲੀ ਸਾਈਨ ਕੀਤੇ ਗਏ ਨੇ, ਪਰ ਬਾਵਜੂਦ ਇਸ ਦੇ ਬੈਂਕ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈ। ਅੱਜ ਪੀੜਿਤ ਪਰਿਵਾਰ ਨੇ ਬੈਂਕ ਵੱਲੋਂ ਜ਼ਿੰਮੇਵਾਰੀ ਨਾ ਲੈਣ ਦੇ ਰੋਸ ਵਜੋਂ ਬਣੀ ਬੈਂਕ ਰੋਡ ਤੇ ਸਥਿਤ ਆਈਸੀਆਈਸੀ ਬੈਂਕ ਦੀ ਬ੍ਰਾਂਚ ਅੱਗੇ ਧਰਨਾ ਦਿੱਤਾ ਹੈ ਤੇ ਇਸ ਦੌਰਾਨ ਬੈਂਕ ਮੈਨੇਜਰ ਉਹਨਾਂ ਦਾ ਸਾਹਮਣਾ ਕਰਨ ਦੀ ਬਜਾਏ ਬੈਂਕ ਛੱਡ ਕੇ ਉੱਥੋਂ ਨਿਕਲ ਗਿਆ। ਪੀੜਿਤ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਬੈਂਕ ਇਸ ਵਿੱਚ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਅਤੇ ਉਹਨਾਂ ਨੂੰ ਇਸ ਵਿਅਕਤੀ ਦੀ ਸੀਸੀਟੀਵੀ ਫੁਟੇਜ ਜਾਂ ਫੋਟੋਆਂ ਨਹੀਂ ਦਿੱਤੀਆਂ ਜਾ ਰਹੀਆਂ, ਜੋ ਬੈਂਕ ਵਿੱਚੋਂ ਸੋਨਾ ਛੁਡਵਾ ਕੇ ਲੈ ਕੇ ਗਿਆ ਸੀ। ਉਹਨਾਂ ਦੋਸ਼ ਲਗਾਇਆ ਹੈ ਕਿ ਜ਼ਾਹਰ ਤੌਰ ਤੇ ਇਸ ਬੈਂਕ ਦੇ ਮੁਲਾਜ਼ਮਾਂ ਦੀ ਮਿਲੀ ਭਗਤ ਹੋ ਸਕਦੀ ਹੈ, ਪਰ ਬੈਂਕ ਆਪਣੇ ਉਹਨਾਂ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਲਈ ਉਹਨਾਂ ਪਰਿਵਾਰ ਦੇ ਵੱਲੋਂ ਜਿਹੜਾ ਹੈ, ਉਸ ਪਰਿਵਾਰ ਦੇ ਵੱਲੋਂ ਅਤੇ ਆਪਣੇ ਸਾਥੀਆਂ ਦੇ ਨਾਲ ਜਿਹੜਾ ਹੈ ਬੈਂਕ ਦੇ ਬਾਹਰ ਉਹਨਾਂ ਨੇ ਜਿਹੜਾ ਧਰਨਾ ਲਗਾਇਆ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਪ੍ਰਸ਼ਾਸਨ ਦੀ ਤਾਂ ਥਾਣਾ ਸਿਟੀ ਗੁਰਦਾਸਪੁਰ ਦੇ ਜਿਹੜੇ ਐਸਐਚਓ ਗੁਰਮੀਤ ਨੇ, ਉਹਨਾਂ ਨੇ ਮੌਕੇ ਤੇ ਪਹੁੰਚ ਕੇ ਪੀੜਿਤ ਪਰਿਵਾਰ ਨੂੰ ਸਮਝਾਇਆ ਹੈ ਤੇ ਕੱਲ ਬੈਂਕ ਅਧਿਕਾਰੀ ਅਤੇ ਪੀੜਿਤ ਪਰਿਵਾਰ ਨੂੰ ਥਾਣੇ 'ਚ ਬਿਠਾ ਕੇ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਦਿੱਤਾ ਹੈ। ਪੀੜਿਤ ਪਰਿਵਾਰ ਨੇ ਐਲਾਨ ਕੀਤਾ ਹੈ ਕਿ ਜੇਕਰ ਬੈਂਕ ਵੱਲੋਂ ਉਹਨਾਂ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਉਹ ਮੁੜ ਤੋਂ ਅਣਮਿੱਥੇ ਸਮੇਂ ਦੇ ਲਈ ਬੈਂਕ ਦੇ ਬਾਹਰ ਪਰਿਵਾਰ ਅਤੇ ਸਾਥੀਆਂ ਸਮੇਤ ਭੁੱਖ ਹੜਤਾਲ ਤੇ ਬੈਠ ਜਾਣਗੇ ਅਤੇ ਜੇਕਰ ਲੋੜ ਪਈ ਤਾਂ ਇਸ ਤੋਂ ਵੀ ਵੱਡਾ ਕਦਮ ਚੁੱਕਣ ਤੋਂ ਗੁਰੇਜ਼ ਨਹੀਂ ਕਰਨਗੇ। ਉਹਨਾਂ ਦਾ ਐਲਾਨ ਜਿਹੜਾ ਹੈ, ਉਹਨਾਂ ਨੇ ਐਲਾਨ ਕੀਤਾ ਹੈ, ਇਸ ਵਾਰ ਉਹਨਾਂ ਦੇ ਬੱਚੇ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਣਗੇ।
ਮੇਰਾ ਨਾਮ ਨਵਨੀਤ ਸ਼ਰਮਾ ਹੈ, ਜੋ ਮੈਂ ਗੌਰਮੈਂਟ ਕਾਲਜ ਰੋਡ ਦੇ ਇੱਕ ਬਿਜ਼ਨਸ ਵਾਈਫ ਹਾਂ। ਅਸੀਂ ਆਈਸੀਆਈ ਬੈਂਕ 'ਚ ਨਾ 2022 ਚ ਗੋਲਡ ਲੋਨ ਲਿਆ ਸੀਗਾ ਤੇ 1.5 ਸਾਲ ਬਾਅਦ ਮੈਂ ਉਸ ਬੈਂਕ 'ਚ ਆਈ ਹਾਂ ਆਪਣੀ ਕਿਸ਼ਤ ਜਮ੍ਹਾਂ ਕਰਵਾਉਣ। ਮੇਰੇ ਹਸਬੈਂਡ ਆਏ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਗੋਲਡ ਲੋਨ ਕਲੀਅਰ ਕਰ ਚੁੱਕੇ ਹੋ। ਬਟ ਸਰ, ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਹੈ ਬੈਂਕ 'ਚ। ਇੱਕ ਮੈਂ ਫਸਟ ਟਾਈਮ ਗਈ ਜੋ ਗੋਲਡ ਕਰਵਾਇਆ, ਇੱਕ ਟਾਈਮ ਜੋ ਕਿਸ਼ਤ ਦੇਣ ਗਈ ਉਸ ਟਾਈਮ। ਵਿਦਇਨ ਉਹਦੇ 2 ਸਾਲ ਦੇ ਵਿੱਚ ਵਿੱਚ ਨਾ ਅਸੀਂ ਬੈਂਕ ਵਿੱਚ ਆਏ ਹਾਂ ਤੇ ਸਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ। ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ, ਕਹਿੰਦੇ ਤੁਸੀਂ ਆਏ ਸੀ। ਬਟ ਮੈਂ ਕਿਹਾ ਮੇਰੀ ਫਾਈਲ ਤਾਂ ਦਿਖਾਓ। ਫਾਈਲ ਦਿਖਾਈ, ਸਾਰੇ ਸਾਈਨ ਡਾਕੂਮੈਂਟ ਗਲਤ, ਸਾਰੇ ਸਾਰੇ ਮੇਰੇ ਸਾਈਨ ਆ ਡੁਪਲੀਕੇਟ ਕੀਤੇ ਹੋਏ। ਕੋਈ ਫੋਟੋਜ਼ ਮੰਗੀ ਆ, ਫੋਟੋ ਕੋਈ ਦਿੱਤੀ। ਅਸੀਂ ਜੇ ਡਿਪਟੀ ਸਰ ਕੋਲ ਜਾਂਦੇ ਆ, ਟਾਵਾਂ ਟੋਲ ਕਰਦੇ, ਅੱਜ ਆਓ, ਕੱਲ੍ਹ ਆਓ, ਕਦੀ ਚੁਣਾਵ ਹੈ, ਕਦੀ ਕੁਛ ਹੈ, ਕਦੀ ਸਾਨੂੰ ਪਠਾਨਕੋਟ ਜਾਣਾ ਪੈਂਦਾ। ਐਸਐਸਪੀ ਸਰ ਕੋਲ ਗਏ ਆ, ਕੋਈ ਸੁਣਵਾਈ ਨਹੀਂ ਹੈਗੀ। ਯਾਨੀ ਕਿ ਤੁਸੀਂ ਕਹੋ ਪ੍ਰਸ਼ਾਸਨ, ਪ੍ਰਸ਼ਾਸਨ ਬਿਲਕੁਲ ਨਿਕੰਮਾ। ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਕੋਈ ਨਹੀਂ ਸੁਣਵਾਈ ਕਰਦਾ ਪਿਆ। ਅੱਜ ਅਸੀਂ ਲਾਸਟ ਸਟੈਪ ਲਿਆ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ। ਜੇ ਹੁਣ ਵੀ ਸੁਣਨਗੇ, ਫਿਰ ਇੱਥੇ ਪੱਕਾ ਧਰਨਾ ਲੱਗੇਗਾ, ਜੇ ਬੈਂਕ ਨੂੰ ਸੀਲ ਕਰਨਾ ਪਏਗਾ। ਸਰ, ਅੱਜ ਦੇ ਮੇਰਾ 550 ਕਿਲੋ ਗ੍ਰਾਮ ਸੀਗਾ ਗੋਲਡ। ਅੱਜ ਉਹਦੀ ਕਿਸ਼ਤ ਤੁਸੀਂ ਕਹੋ 50 ਜਾਂ 40 45 ਲੱਖ ਹੋਣੀ ਉਹਦੀ ਕੋਸਟ, ਤੇ 17 ਲੱਖ ਲਿਆ ਸੀਗਾ ਉਸ ਟਾਈਮ। ਮੈਨੇਜਰ ਸਰ ਫਰਾਰ ਹੋ ਗਿਆ। ਜੇ ਸੱਚਾ ਤਾਂ ਮੇਰੇ ਸਾਹਮਣੇ ਆਏ, ਮੈਨੇਜਰ ਨਿਕਲ ਗਿਆ। ਜਦੋਂ ਬੈਂਕ ਤੋਂ ਮੈਨੇਜਰ ਬੋਲਦੇ ਨੇ, ਰੂਡਲੀ ਬਿਹੇਵ ਕਰਦੇ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ ਤੁਹਾਡਾ?
ਹਾਂਜੀ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ?
ਪਹਿਲਾਂ ਸਰ ਜਦੋਂ ਮੈਂ ਕਿਹਾ ਸੀ ਮੇਰਾ ਗੋਲਡ ਕੌਣ ਲੈ ਕੇ ਗਿਆ ਹੈ, ਤੁਹਾਨੂੰ ਫਾਈਲ ਦਿਖਾਈ, ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀਗੇ, ਕੋਈ ਓਰੀਜਨਲ ਨਹੀਂ ਸੀ ਸਾਈਨ। ਜਦੋਂ ਆਉਂਦੇ ਆ ਸਾਨੂੰ ਰੂਡਲੀ ਬਿਹੇਵ ਕਰਦੇ ਆ ਕਿ ਕੁਛ ਨਹੀਂ ਤੁਹਾਡਾ ਮਤਲਬ ਤੁਸੀਂ ਕਲੀਅਰ ਕਰ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਆਪਣੇ ਕਸਟਮਰ ਨਾਲ ਬੋਲਦੇ ਆ। ਜੇ ਅੱਜ ਲਾਸਟ ਟਾਈਮ ਮੈਂ ਮੈਨੇਜਰ ਨਿਕਲ ਗਿਆ, ਜੇ ਸੱਚਾ ਸਾਹਮਣੇ ਆਏ।
ਲਾਸਟ ਸਵਾਲ, ਕੀ ਮੰਗ ਕੀ ਕਰੋਗੇ ਪ੍ਰਸ਼ਾਸਨ?
ਬਸ ਆਈ ਕਿ ਸਰ ਜੋ ਸਾਡਾ ਗਿਆ ਵਾਪਸ ਆਏ। ਜੋ ਮੈਨੇਜਰ ਹੈ ਨਾ, ਯੈਸ ਬੈਂਕ ਔਰ SIC bank ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲਵ ਹੈ, ਐਂਡ ਇਨਵੋਲਵਮੈਂਟ ਦੋਨਾਂ ਦੀ ਹੈ ਤੇ ਸਾਡੇ ਨਾਲ ਘੋਟਾਲਾ ਹੋਇਆ, ਅਦਰਵਾਈਜ਼ ਨਹੀਂ ਹੋ ਸਕਦਾ ਸੀਗਾ।
ਬਿਲਕੁਲ ਜੀ, ਉਹਨਾਂ ਨੂੰ ਮਿਲਾਇਆ ਉਹਨਾਂ ਬੈਂਕ ਵਾਲਿਆਂ ਨਾਲ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਵਾ ਕੱਲ੍ਹ ਦਾ, ਮਿਲ ਕੇ ਜਿਹੜੀ ਵੀ ਕੋਈ ਹੋਰ ਤੱਥ ਸਾਹਮਣੇ ਆਉਂਦੇ ਆ ਤਾਂ ਸਭਾ ਮਿਸਲ ਲਿਆਵਾਂਗੇ ਜੀ।
ਜੀ। ਕੋਈ ਮਾਮਲਾ ਵੀ ਦਰਜ ਕੀਤਾ ਗਿਆ ਹੁਣ?
ਆਲਰੇਡੀ ਪਹਿਲਾਂ ਮੁਕੱਦਮਾ ਦਰਜ ਆ ਜੀ ਇਹਦੇ ਤੇ।
ਜੀ।
ਪਹਿਲਾਂ ਮੁਕੱਦਮਾ ਦਰਜ ਹੋ ਚੁੱਕਾ ਪਹਿਲਾਂ।